ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੱਡ ਬੀਤੀ ਸੰਗਰੂਰ ਦੇ ਪਰਿਵਾਰ ਦੀ, ਤੇ ਨਾਲ ਹੀ ਤੁਹਾਡੇ ਸ਼ੇਅਰ ਕਰੂੰਗੀ chopai sahib ਜੀ ਦੇ ਪਾਠ ਦੀ ਤਾਕਤ, ਜਿਸ ਨੂੰ ਜਪਣ ਦੇ ਨਾਲ ਪੰਜ ਮਿੰਟ ਦੇ ਵਿੱਚ ਹੀ ਉਸ ਪਰਿਵਾਰ ਦੇ ਘਰ ਵਿੱਚੋਂ ਦੁੱਖ, ਰੋਗ, ਲੜਾਈ, ਕਲੇਸ਼, ਝਗੜਾ, ਜਾਦੂ ਟੋਣਾ, ਭੂਤ ਪ੍ਰੇਤ ਸਭ ਕੁਝ ਪੰਜ ਮਿੰਟ ਦੇ ਵਿੱਚ ਹੀ ਘਰ ਤੋਂ ਬਾਹਰ ਹੋ ਗਏ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀਆਂ ਇਦਾਂ ਦੀਆਂ ਵੀਡੀਓਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕੋਈ ਹੱਡ ਬੀਤੀਆਂ ਚਾਹੇ ਆਪਣੀਆਂ ਜਾਂ ਕਿਸੇ ਹੋਰ ਬਾਰੇ ਜਦੋਂ ਮੈਂ ਸੁਣਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹਦੇ ਪਿੱਛੇ ਕਾਰਨ ਇਹ ਹੈ ਕਿ ਤਾਂ ਕਿ ਸਾਡਾ gurbani ਦੇ ਪ੍ਰਤੀ ਜਿਹੜਾ ਵਿਸ਼ਵਾਸ ਹੋਰ ਪੱਕਾ ਹੋ ਜਾਵੇ, ਸਾਡੀ ਸੋਚ ਹੋਰ ਸਹੀ ਰਸਤੇ ਤੇ ਆ ਜਾਵੇ। ਤੁਸੀਂ ਵੀ ਜਦੋਂ ਵੀਡੀਓ ਸੁਣਦੇ ਹੋ, ਚਾਹੇ ਆਪਣੇ ਚੈਨਲ ਤੇ ਸੁਣਦੇ ਹੋ ਚਾਹੇ ਕਿਸੇ ਹੋਰ ਦੀ ਸੁਣਦੇ ਹੋ, ਤੁਸੀਂ ਵੀ ਅੱਗੇ ਚਾਹੇ ਬੋਲ ਕੇ ਸ਼ੇਅਰ ਕਰਿਆ ਕਰੋ, ਪਰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਕਿਸੇ ਦੇ ਨਾਲ, ਤਾਂ ਕਿ ਕਿਸੇ ਹੋਰ ਦਾ ਵੀ ਜਿਹੜਾ ਵਿਸ਼ਵਾਸ ਹੈ ਪ੍ਰਮਾਤਮਾ ਦੇ ਪ੍ਰਤੀ ਪੱਕਾ ਹੋ ਜਾਵੇ। ਕਿਉਂਕਿ ਅੱਜ ਦਾ ਜਿਹੜਾ ਦੌਰ, ਅੱਜ ਦਾ ਜਿਹੜਾ ਟਾਈਮ ਹੈ, ਸਾਡੇ ਵਿੱਚ ਵਿਸ਼ਵਾਸ ਦੀ ਬਹੁਤ ਕਮੀ ਹੈ, ਸਾਡੀ ਸੋਚ ਬਹੁਤ ਜ਼ਿਆਦਾ ਨੈਗੇਟਿਵ ਹੈ। ਇਸ ਚੱਕਰ ਦੇ ਵਿੱਚ ਅਸੀਂ ਬਹੁਤ ਸਾਰੇ ਗਲਤ ਰਸਤਿਆਂ ਤੇ ਤੁਰ ਪਏ ਹਾਂ। ਬਹੁਤ ਸਾਰੇ ਆਪਾਂ ਅੰਮ੍ਰਿਤਧਾਰੀ ਲੋਕ ਏਦਾਂ ਦੇ ਦੇਖਦੇ ਹਾਂ ਜੋ ਅੰਮ੍ਰਿਤ ਪਾਨ ਕੀਤਾ ਹੋਣ ਦੇ ਬਾਵਜੂਦ ਵੀ ਕਈ ਵਾਰ ਉਹ ਇੱਧਰ ਉੱਧਰ ਜਿਹੜਾ ਹੈਗਾ ਉਹ ਮੱਥਾ ਵੀ ਟੇਕਦੇ ਨੇ, ਜਾਂਦੇ ਵੀ ਨੇ। ਕਿਤੇ ਨਾ ਕਿਤੇ ਅਸੀਂ ਸਹੀ ਰਸਤੇ ਤੋਂ ਜਿਹੜਾ ਭਟਕ ਗਏ ਹਾਂ। ਪਰ ਜਿਹੜੀਆਂ ਏਦਾਂ ਦੀਆਂ ਹੱਡ ਬੀਤੀਆਂ ਹੁੰਦੀਆਂ ਨਾ, ਇਹ ਸਾਨੂੰ ਮੋਟੀਵੇਟ ਵੀ ਕਰਦੀਆਂ, ਸਾਨੂੰ ਸਹੀ ਦਿਸ਼ਾ ਵੀ ਦਿੰਦੀਆਂ ਤੇ ਸਾਡਾ ਜਿਹੜਾ ਵਿਸ਼ਵਾਸ ਹੈ ਪਰਮਾਤਮਾ ਤੇ ਗੁਰੂ ਸਾਹਿਬ ਤੇ ਹੋਰ ਜ਼ਿਆਦਾ ਪੱਕਾ ਹੋ ਜਾਂਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਸੰਗਰੂਰ ਦੇ ਪਰਿਵਾਰ ਦੀ ਹੈ। ਸੰਗਰੂਰ ਇੱਕ ਜਿਹੜਾ ਹੈਗਾ ਸਿੱਖ ਨੌਜਵਾਨ, ਉਹ ਵਿਆਹਿਆ ਹੋਇਆ ਸੀ ਉਸ ਪਰਿਵਾਰ ਦੇ ਵਿੱਚ, ਯਾਨੀ ਸਹੁਰਾ ਪਰਿਵਾਰ ਸੀ ਉਹਦਾ। ਤੇ ਉਹ ਇੱਕ ਦਿਨ ਨਾ ਕਿਤੇ ਕੰਮ ਆਇਆ ਹੋਇਆ ਸੀ ਤਾਂ ਉਹਨੇ ਸੋਚਿਆ ਚਲੋ ਵੀ ਮੈਂ ਆਪਣੇ ਸਹੁਰੇ ਘਰ ਵੀ ਜਾ ਆਵਾਂ, ਉਹਨਾਂ ਨੂੰ ਮਿਲ ਆਵਾਂ। ਤਾਂ ਉੱਥੇ ਚਲਿਆ ਗਿਆ ਤਾਂ ਉਹਨੂੰ ਲੱਗਿਆ ਵੀ ਅੱਜ ਕੁਵੇਲਾ ਹੋ ਜੂ, ਚਲੋ ਮੈਂ ਇੱਥੇ ਹੀ ਰਾਤ ਰੁਕਾਂਗਾ। ਗੱਲਾਂ ਬਾਤਾਂ ਕਰ ਰਹੇ ਸੀ। ਜਿਹੜਾ ਸਹੁਰਾ ਪਰਿਵਾਰ ਸੀ ਉਹ ਵੀ ਅੰਮ੍ਰਿਤਧਾਰੀ ਸੀ, ਗੁਰਸਿੱਖ ਸੀ, ਮਤਲਬ ਸਾਰਿਆਂ ਨੇ ਅੰਮ੍ਰਿਤ ਛਕਿਆ ਹੋਇਆ ਸੀ।
ਉਸ ਤੋਂ ਬਾਅਦ ਉਹ ਬੈਠੇ ਗੱਲਾਂ ਕਰ ਰਹੇ ਸੀ। ਜਿਹੜਾ ਉਹ ਨੌਜਵਾਨ ਗੁਰਸਿੱਖ ਸੀ, ਉਹਦਾ ਜਿਹੜਾ ਸਾਲਾ ਸੀਗਾ ਨਾ, ਮਤਲਬ ਉਹਦੀ ਵਾਈਫ ਦੇ ਘਰ ਵਾਲਾ, ਤਾਂ ਉਹ ਮਤਲਬ ਕਿ ਉਹਦੇ ਉਹਨਾਂ ਕੋਲ ਬੈਠ ਕੇ ਨਾ ਇੱਕ ਚੀਜ਼ ਪੁੱਛਦਾ ਹੈ, ਕਹਿੰਦਾ ਵੀ ਸਿੰਘ ਸਾਹਿਬ ਕੋਈ ਇੱਕ ਚੀਜ਼ ਦੱਸੋ ਵੀ ਜਿਹੜੀ ਇਹ ਬੇਟੀ ਹੈ ਨਾ ਆਪਣੀ, ਕਹਿੰਦੇ ਵੀ ਇਹ ਤੇ ਭੂਤ ਪ੍ਰੇਤ ਦਾ ਸਾਇਆ ਆ ਗਿਆ ਤੇ ਵੀ ਸਾਨੂੰ ਕੋਈ ਹੱਲ ਦੱਸੋ। ਤਾਂ ਉਹਨਾਂ ਨੇ ਬੜੇ ਅਜੀਬ ਜਿਹੀਆਂ ਨਿਗਾਹਾਂ ਨਾਲ ਉਹਨਾਂ ਵੱਲ ਦੇਖਿਆ ਤੇ ਕਿਹਾ, ਕਹਿੰਦੇ ਕਿਹੜੇ ਚੱਕਰਾਂ 'ਚ ਪਏ ਹੋ ਤੁਸੀਂ? ਕਹਿੰਦੇ ਵੀ ਤੁਸੀਂ gurbani ਜਪੋ, ਅੰਮ੍ਰਿਤ ਤੁਸੀਂ ਛਕਿਆ ਹੋਇਆ, ਇਹਨਾਂ ਇਹ ਚੀਜ਼ਾਂ ਨੂੰ ਆਪਾਂ ਨਹੀਂ ਮੰਨਦੇ, ਤੇ ਵੀ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਕਰੋ, ਕਿਹੜੇ ਗੁਰੂ ਸਾਹਿਬ ਦੀ ਬਾਣੀ ਤੋਂ ਉੱਪਰ ਕੋਈ ਚੀਜ਼ ਹੈ ਹੀ ਨਹੀਂ। ਤਾਂ ਉਹਨਾਂ ਨੇ ਫਿਰ ਅੱਗੋਂ ਕਿਹਾ, ਕਹਿੰਦੇ ਨਹੀਂ ਜੀ ਵੀ ਅਸੀਂ ਵੀ ਪਹਿਲਾਂ ਇਹ ਚੀਜ਼ ਨਹੀਂ ਮੰਨਦੇ ਸੀ, ਪਰ ਜਦੋਂ ਇਸ ਕੁੜੀ ਦੇ ਵਿੱਚ, ਇਸ ਬੇਟੀ ਦੇ ਵਿੱਚ ਯਾਨੀ ਕਿ ਪ੍ਰੇਤ ਆਉਂਦਾ ਨਾ, ਕਹਿੰਦੇ ਕਹਿੰਦੇ ਇਹਦੇ ਵਿੱਚ ਇੰਨੀ ਜ਼ਿਆਦਾ ਤਾਕਤ ਆ ਜਾਂਦੀ ਹੈ ਵੀ ਇਹ ਚਾਰ ਤੋਂ ਪੰਜ ਜਾਣਿਆਂ ਨੂੰ ਵੀ ਚੱਕ ਕੇ ਮਾਰਦੀ ਹੈ, ਵੀ ਇੰਨੀ ਜ਼ਿਆਦਾ ਤਾਕਤ ਆ ਜਾਂਦੀ ਹੈ। ਵੈਸੇ ਉਹ ਬਿਲਕੁਲ ਦੁਬਲੀ ਪਤਲੀ ਸੀ, ਲੇਕਿਨ ਕਹਿੰਦੇ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ ਵੀ ਇਹ ਭਾਂਡੇ, ਘਰ ਦਾ ਸਮਾਨ, ਤੇ ਕਹਿੰਦੇ ਚਾਰ ਪੰਜ ਜਾਣੇ ਵੀ ਅਸੀਂ ਜੇ ਰਲ ਕੇ ਫੜ ਲਈਏ ਨਾ ਇਹਨੂੰ, ਅਸੀਂ ਵੀ ਇਹਨੂੰ ਕਾਬੂ ਨਹੀਂ ਕਰ ਪਾਉਂਦੇ, ਇੰਨੀ ਜ਼ਿਆਦਾ ਜ਼ੋਰ ਇਹਦੇ ਵਿੱਚ ਆ ਜਾਂਦਾ ਹੈ। ਤਾਂ ਫਿਰ ਉਹਨਾਂ ਨੇ ਅੱਗੇ ਉਹ ਸਿੱਖ ਜਿਹੜਾ ਨੌਜਵਾਨ ਸੀ ਉਹਨੇ ਹੱਸਦੇ ਹੋਏ ਕਿਹਾ, ਕਹਿੰਦੇ ਚਲੋ ਅੱਜ ਮੈਂ ਇੱਥੇ ਹੀ ਆ, ਦੇਖਦੇ ਆ ਕਿਹੜੇ ਇਹਦੇ ਵਿੱਚ ਭੂਤ ਪ੍ਰੇਤ ਆਉਂਦਾ, ਕਿੰਨੀ ਕੁ ਸ਼ਕਤੀ ਆ ਉਹਦੇ ਵਿੱਚ। ਤੇ ਉਹਨਾਂ ਨੇ ਨਾਲ ਹੀ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਘਰ ਦੇ ਵਿੱਚ ਸਹਿਜ ਪਾਠ ਕਰੋ। ਤੇ ਉਹਨਾਂ ਨੇ ਅੱਗੇ ਜਵਾਬ ਦਿੱਤਾ, ਕਹਿੰਦੇ ਜੀ ਸਿੰਘ ਸਾਹਿਬ ਜੀ ਇੱਕ ਸਹਿਜ ਪਾਠ ਘਰ ਦੇ ਵਿੱਚ ਹੋ ਚੁੱਕਿਆ ਤੇ ਦੂਸਰਾ ਪ੍ਰਕਾਸ਼ ਹੈ। ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਵੀ ਮਹਾਰਾਜ ਘਰ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਕਰਵਾਏ ਹੋਏ ਨੇ। ਤਾਂ ਉਹ ਕਹਿੰਦੇ ਅੱਛਾ ਠੀਕ ਆ। ਤਾਂ ਜਦੋਂ ਰਾਤ ਨੂੰ ਭੋਜਨ ਵਗੈਰਾ ਛਕ ਕੇ ਪੈਣ ਦਾ ਟਾਈਮ ਆਉਂਦਾ ਨਾ, ਤਾਂ ਉਹ ਪੁੱਛਦੇ ਨੇ, ਕਹਿੰਦੇ ਸਿੰਘ ਸਾਹਿਬ ਤੁਹਾਡਾ ਮੰਜਾ ਉੱਪਰ ਲਾਈਏ ਛੱਤ ਤੇ ਜਾਂ ਤੁਸੀਂ ਥੱਲੇ ਸੌਂਗੇ? ਗਰਮੀਆਂ ਦੇ ਦਿਨ ਸੀ ਉਸ ਟਾਈਮ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਨਹੀਂ, ਜਿੱਥੇ ਮਹਾਰਾਜ ਪ੍ਰਕਾਸ਼ ਆ ਨਾ ਉਸੇ ਕਮਰੇ ਦੇ ਵਿੱਚ ਮੈਂ ਥੱਲੇ ਹੀ ਸੌਂ ਜਾਊਂਗਾ। ਤਾਂ ਉਹਨਾਂ ਨੇ ਕਿਹਾ ਠੀਕ ਹੈ, ਕਹਿੰਦੇ ਮੈਨੂੰ ਬਸ ਇੱਕ ਚਾਦਰ ਦੇ ਦਿਓ। ਤਾਂ ਚਲੋ ਚਾਦਰ ਲੈ ਕੇ ਜਦੋਂ ਪੈਣ ਦੀ ਤਿਆਰੀ ਕਰਦੇ, ਅੰਦਰੋਂ ਦਰਵਾਜ਼ਾ ਬੰਦ ਕਰ ਲੈਂਦੇ ਨੇ ਵੀ ਤਾਂ ਕਿ ਕੋਈ ਜਾਨਵਰ ਜਾਂ ਕੁੱਤਾ ਬਿੱਲਾ ਨਾ ਅੰਦਰ ਆ ਸਕੇ। ਜਦੋਂ ਪੈਂਦੇ ਨੇ, ਪੈਣ ਤੋਂ ਪਹਿਲਾਂ ਉਹ ਬਾਣੀ ਜਪਦੇ ਨੇ, ਠੀਕ ਹੈ, ਤੇ ਨਾਲ ਹੀ ਉਹ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਨੇ ਪਰਮਾਤਮਾ ਦਾ। ਜਿਹੜਾ ਇੱਕ ਸੱਚਾ ਸਿੱਖ ਹੁੰਦਾ ਨਾ, ਉਹ ਹਮੇਸ਼ਾ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜ਼ਰੂਰ ਕਰਦਾ ਵੀ ਪਰਮਾਤਮਾ ਤੂੰ ਮੈਨੂੰ ਦਿਨੇ ਖਾਣ ਨੂੰ ਭੋਜਨ ਦਿੱਤਾ, ਪਾਉਣ ਨੂੰ ਕੱਪੜੇ ਦਿੱਤੇ ਤੇ ਮੈਨੂੰ ਸੁੱਖ ਸਹੂਲਤਾਂ ਦਿੱਤੀਆਂ ਤੇ ਮੈਨੂੰ ਅੱਜ ਦਾ ਦਿਨ ਤੁਸੀਂ ਬਖਸ਼ਿਆ, ਸਾਹ ਲੈਤੇ, ਮੈਂ ਉਹਦਾ ਹਮੇਸ਼ਾ ਸ਼ੁਕਰਾਨਾ ਕਰਦਾ। ਤਾਂ ਉਹ ਕਹਿੰਦੇ ਮੈਂ ਪੈਣ ਲੱਗਿਆ ਜਦੋਂ ਧੰਨਵਾਦ ਕਰਕੇ ਪਰਮਾਤਮਾ ਦਾ, ਕਹਿੰਦੇ ਬਾਹਰੋਂ ਨਾ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਰੌਲਾ ਜਿਹਾ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਮੈਂ ਬਾਹਰ ਨਹੀਂ ਉੱਠ ਕੇ ਆਇਆ, ਮੈਂ ਬੈਠਾ ਅੰਦਰ ਸੁਣਦਾ ਰਿਹਾ। ਕਹਿੰਦੇ ਬਾਹਰੋਂ ਮੇਰੇ ਕੰਨਾਂ 'ਚ ਆਵਾਜ਼ ਪਈ ਵੀ ਜਿਹੜਾ ਕਹਿੰਦਾ ਸੀ ਨਾ ਵੀ ਮੈਂ ਦੇਖਣਾ ਉਹਨੂੰ, ਉਹ 'ਚ ਕਿੰਨੀ ਕੁ ਸ਼ਕਤੀ ਆ, ਉਹਨੂੰ ਬਾਹਰ ਕੱਢੋ। ਕਹਿੰਦੇ ਮੈਨੂੰ ਇਹ ਚੀਜ਼ ਸੁਣ ਗਈ ਅੰਦਰ। ਕਹਿੰਦੇ ਮੈਂ ਮੁਸਕਰਾਉਂਦੇ ਜਿਹੇ ਹੋਏ ਮੈਂ ਮਹਾਰਾਜ ਵੱਲ ਹੱਥ ਜੋੜ ਕੇ ਕਿਹਾ, ਗੁਰੂ ਸਾਹਿਬ ਜੀ ਮੈਂ ਤਾਂ ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਸ਼ਾਇਦ ਗਲਤ ਪੰਗਾ ਹੀ ਲੈ ਲਿਆ। ਕਹਿੰਦੇ ਮੈਂ ਹੱਸਦੇ ਹੋਏ ਨਹੀਂ ਇਹ ਚੀਜ਼ ਬੋਲੀ। ਕਹਿੰਦੇ ਮੈਂ ਕਿਹਾ ਵੀ ਮੈਂ ਤਾਂ ਪਤਾ ਨਹੀਂ ਸ਼ਾਇਦ ਗਲਤੀ ਚੀਜ਼ ਬੋਲ ਬੈਠਿਆ। ਕਹਿੰਦੇ ਮੈਂ ਉੱਠਿਆ, ਉੱਠ ਕੇ ਨਾ ਕਹਿੰਦੇ ਮੈਂ ਸੋਚਿਆ ਵੀ ਚਲੋ ਮੈਂ ਗੇਟ ਖੋਲ੍ਹਦਾ। ਕਹਿੰਦੇ ਇੰਨੇ ਨੂੰ ਜਿਹੜੀ ਉਹ ਬੇਟੀ ਸੀ ਜਿਹਦੇ ਵਿੱਚ ਜਾਣੀ ਕਿ ਉਹ ਚੀਜ਼ ਆਈ ਹੋਈ ਸੀ, ਕਹਿੰਦੇ ਉਹਨੇ ਨਾ ਗੇਟ ਦੇ ਦਰਵਾਜ਼ੇ ਤੇ ਲੱਤ ਮਾਰੀ ਜ਼ੋਰ ਦੀ, ਬਹੁਤ ਜ਼ੋਰ ਨਾਲ ਲੱਤ ਮਾਰੀ। ਕਹਿੰਦੇ ਦਰਵਾਜ਼ੇ ਦੀ ਕੁੰਡੀ ਟੁੱਟੀ, ਖੁੱਲ੍ਹ ਗਿਆ ਉਹ ਦਰਵਾਜ਼ਾ, ਠੀਕ ਹੈ। ਕਹਿੰਦੇ ਉਹਦੀਆਂ ਵਾਲ ਖੁੱਲ੍ਹੇ ਹੋਏ ਸੀ, ਅੱਖਾਂ ਉਹਦੀਆਂ ਲਾਲ ਸੀਗੀਆਂ, ਬਹੁਤ ਯਾਨੀ ਕ੍ਰੋਧਿਤ ਸੀ, ਗੁੱਸੇ ਦੇ ਵਿੱਚ ਸੀ। ਤੇ ਕਹਿੰਦੇ ਮੇਰੇ ਅੰਦਰ ਉਸ ਟਾਈਮ ਚੱਲ ਰਿਹਾ ਸੀ chopai sahib ਦਾ ਪਾਠ, ਠੀਕ ਹੈ। ਕਹਿੰਦੇ ਮੈਂ ਮਤਲਬ ਮੈਨੂੰ ਨਹੀਂ ਕਹਿੰਦੇ ਪਤਾ ਚੱਲਿਆ ਵੀ chopai sahib ਦਾ ਪਾਠ ਕਰਦੇ ਕਰਦੇ ਮੈਨੂੰ ਇਹ ਵੀ ਨਹੀਂ ਯਾਦ ਕਹਿੰਦੇ ਕਿਹੜੀ ਪੰਕਤੀ ਚੱਲ ਰਹੀ ਸੀ। ਕਹਿੰਦੇ ਪਰ ਮੇਰੇ 'ਚ ਇੱਕ ਅਲੱਗ ਜਿਹਾ ਜੋਸ਼ ਆਇਆ। ਕਹਿੰਦੇ ਮੈਂ ਮਤਲਬ ਆਪਣਾ ਹੱਥ ਲੈ ਕੇ ਨਾ ਉਸ ਬੇਟੀ ਦੇ ਮੂੰਹ ਤੇ ਜਿਵੇਂ ਆਪਾਂ ਥੱਪੜ ਮਾਰਦੇ ਏਦਾਂ ਮਾਰਿਆ। ਕਹਿੰਦੇ ਉਹ ਬੇਟੀ ਲੋਟਣੀਆਂ ਖਾਂਦੀ ਹੋਈ ਵਿਹੜੇ ਦੇ ਵਿੱਚ ਦੋ ਤਿੰਨ ਲੋਟਣੀਆਂ ਖਾ ਕੇ ਵਿਹੜੇ ਦੇ ਵਿਚਾਲ ਨੂੰ ਚਲੀ ਗਈ। ਤੇ ਕਹਿੰਦੇ ਮੈਂ ਉਹਨੂੰ ਕਿਹਾ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਸਾਹਿਬ ਦੇ ਕਮਰੇ ਦੇ ਦਰਵਾਜ਼ੇ ਤੇ ਲੱਤ ਮਾਰਨ ਦੀ, ਤੇਰੀ ਇੰਨੀ ਹਿੰਮਤ। ਕਹਿੰਦੇ ਇਹ ਕਹਿ ਕੇ ਮੈਂ ਉਹਦੇ ਹੋਰ ਨਜ਼ਦੀਕ ਆਇਆ ਤੇ ਮੈਂ ਉਹਨੂੰ ਕਿਹਾ ਵੀ ਤੂੰ ਇਹ ਕੀਤਾ ਕਿਵੇਂ, ਤੇਰੀ ਹਿੰਮਤ ਕਿਵੇਂ ਬਣ ਗਈ ਇਹ ਚੀਜ਼ ਕਰਨ ਦੀ, ਤੇ ਤੂੰ ਹੈ ਕੌਣ? ਕਹਿੰਦੇ ਮੈਂ ਇਹ ਚੀਜ਼ ਪੁੱਛੀ ਤੇ ਕਹਿੰਦੇ ਉਹਨੇ ਅੱਗਿਓਂ ਕਿਹਾ ਵੀ ਮੈਂ ਜਿਹੜਾ ਹੈਗਾ ਇਹ ਇੱਕ ਪੀਰ ਦੀ ਜਗ੍ਹਾ, ਕਹਿੰਦੇ ਉਹਨਾਂ ਦੇ ਪਿੰਡ ਤੋਂ ਬਾਹਰ ਹੀ ਸੀ। ਕਹਿੰਦੇ ਮੈਂ ਕਹਿੰਦੇ ਵੀ ਮੈਂ ਉਹ ਬਾਬਾ, ਕਹਿੰਦੇ ਮੈਂ ਕਿਹਾ ਵੀ ਫਿਰ ਤੇਰੀ ਹਿੰਮਤ ਕਿਵੇਂ ਇਸ ਘਰ ਦੇ ਵਿੱਚ ਆਉਣ ਦੀ, ਇਸ ਘਰ ਦੇ ਵਿੱਚ ਗੁਰਸਿੱਖ ਪਰਿਵਾਰ ਆ, ਤੇਰਾ ਇੱਥੇ ਕੀ ਕੰਮ ਆ? ਕਹਿੰਦੇ ਅੱਗੇ ਉਹਨੇ ਕਿਹਾ ਵੀ ਇਹ ਗੁਰਸਿੱਖ ਦਾ ਪਰਿਵਾਰ ਨਹੀਂ ਹੈ, ਅੰਮ੍ਰਿਤਧਾਰੀ ਪਰਿਵਾਰ ਨਹੀਂ ਹੈ। ਕਹਿੰਦਾ ਮੈਂ ਕਿਹਾ ਵੀ ਸਾਰਿਆਂ ਦੇ ਅੰਮ੍ਰਿਤ ਛਕੇ ਹੋਏ, ਅੰਮ੍ਰਿਤਧਾਰੀ ਪਰਿਵਾਰ ਕਿਉਂ ਨਹੀਂ ਹੈ? ਕਹਿੰਦੇ ਅੱਗੇ ਉਹਨੇ ਕਿਹਾ ਕਿਉਂਕਿ ਇਹ ਹਰ ਵੀਰਵਾਰ ਮੇਰਾ ਚਿਰਾਗ ਲਾਉਂਦੇ ਨੇ, ਹਰ ਵੀਰਵਾਰ ਇਹ ਮੇਰੇ ਜਗ੍ਹਾ ਤੇ ਮੱਥਾ ਟੇਕਣ ਆਉਂਦੇ ਨੇ, ਤੇ ਇਹ ਜਿਹੜੀ ਬੇਟੀ ਆ ਇਹ ਹਰ ਵੀਰਵਾਰ ਮੇਰਾ ਪ੍ਰਸ਼ਾਦ ਖਾਂਦੀ ਆ। ਉਹਨਾਂ ਨੇ ਜਦੋਂ ਇਹ ਜਵਾਬ ਦਿੱਤਾ, ਕਹਿੰਦੇ ਵੀ ਮੈਂ ਆਪਣੇ ਇੱਕ ਵੱਡਾ ਸਾਲਾ ਸੀ ਮੇਰਾ, ਇੱਕ ਮੇਰੀ ਵਾਈਫ ਦਾ ਵੱਡਾ ਭਰਾ, ਇੱਕ ਛੋਟਾ, ਕਹਿੰਦੇ ਮੈਂ ਉਹਨਾਂ ਵੱਲ ਦੇਖਿਆ ਤਾਂ ਕਹਿੰਦੇ ਉਹਨਾਂ ਦੀ ਜਿਹੜੀ ਨਜ਼ਰਾਂ ਸੀ ਉਹ ਸ਼ਰਮ ਦੇ ਨਾਲ ਝੁਕ ਗਈਆਂ। ਕਹਿੰਦੇ ਮੈਂ ਉਸ ਤੋਂ ਬਾਅਦ chopai sahib ਦਾ ਪਾਠ ਜਿਹੜਾ ਮਨ 'ਚ ਚੱਲ ਰਿਹਾ ਸੀ ਉਹ ਕਹਿੰਦੇ ਉੱਚੀ ਬੋਲ ਕੇ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਪਾਠ ਦੀ ਸਮਾਪਤੀ ਹੁੰਦੇ ਹੁੰਦੇ ਕਹਿੰਦੇ ਜਿਹੜੀ ਉਹ ਬੇਟੀ ਆ ਉਹ ਬੇਹੋਸ਼ ਹੋ ਕੇ ਥੱਲੇ ਗਿਰ ਗਈ ਤੇ ਕਹਿੰਦੇ ਉਹ ਚੀਜ਼ ਸ਼ਾਇਦ ਉਸ ਟਾਈਮ ਬਾਹਰ ਚਲੀ ਗਈ। ਕਹਿੰਦੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਵੀ ਕੀ ਤੁਹਾਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ? ਕੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਚੀਜ਼ ਸਿਖਾਈ ਹੈ, ਕਿਹਾ ਵੀ ਅਸੀਂ ਅੰਮ੍ਰਿਤ ਛਕੇ ਹੋਣ ਦੇ ਬਾਵਜੂਦ ਅਸੀਂ ਕਿਸੇ ਹੋਰ ਜਗ੍ਹਾ ਜਾ ਕੇ ਮੱਥਾ ਟੇਕ ਸਕਦੇ ਹਾਂ? ਹਾਂ, ਸਾਨੂੰ ਪਰਮਾਤਮਾ ਨੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਿਖਾਇਆ ਕਿ ਆਪਾਂ ਕਿਸੇ ਦੇ ਧਰਮ ਦੇ ਬਾਰੇ ਮਾੜਾ ਨਹੀਂ ਬੋਲਣਾ, ਪਰ ਕੀ ਇਹ ਆਪਣੀ sikhi ਹੈ ਜੋ ਤੁਸੀਂ ਕਰ ਰਹੇ ਹੋ? ਤਾਂ ਉਹਨਾਂ ਨੇ ਕਿਹਾ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਹੁਣ ਤੁਸੀਂ ਸਿੰਘ ਸਾਹਿਬ ਦੱਸੋ ਆਪਾਂ ਕੀ ਕਰ ਸਕਦੇ ਹਾਂ। ਤਾਂ ਫਿਰ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਏਦਾਂ ਕਰੋ, ਸਾਰੇ ਜਣੇ ਕੇਸੀ ਇਸ਼ਨਾਨ ਕਰੋ। ਜਿਹੜਾ ਇਨਸਾਨ ਨਾ ਇੱਕ ਕੱਟੜ ਗੁਰਸਿੱਖ ਆਪਾਂ ਮੰਨ ਸਕਦੇ ਹਾਂ, ਜਿਹੜਾ ਹਰ ਟਾਈਮ ਬਾਣੀ ਦਾ ਜਾਪ ਕਰਦਾ ਹੈ ਤੇ ਜ਼ਿਆਦਾਤਰ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਦਾ, ਤੀਰਥ ਸਥਾਨਾਂ ਤੇ ਜਾ ਕੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਜਗ੍ਹਾ ਤੇ ਕਿਸ ਦਿਨ ਅੰਮ੍ਰਿਤਪਾਨ ਹੋਣਾ ਜਾਂ ਕਿਹੜੀ ਜਗ੍ਹਾ ਤੇ ਕਿਹੜਾ ਪ੍ਰੋਗਰਾਮ ਕਿਸ ਦਿਨ ਹੋਣਾ। ਤਾਂ ਉਹਨਾਂ ਨੇ ਕਿਹਾ ਵੀ ਬੇਟੀ ਦਾ ਵੀ ਇਸ਼ਨਾਨ ਕਰਾਓ ਕੇਸੀ। ਤਾਂ ਜਿਹੜੀ ਜਿਹੜੀਆਂ ਉਹਨਾਂ ਦੇ ਘਰ ਦੀਆਂ ਔਰਤਾਂ ਸੀ ਉਹਨਾਂ ਨੇ ਉਹਦੀ ਬੇਟੀ ਨੂੰ ਵੀ ਇਸ਼ਨਾਨ ਕਰਵਾਇਆ। ਤਾਂ ਉਹਨਾਂ ਨੇ ਗੱਡੀ ਸਟਾਰਟ ਕੀਤੀ। ਉਸ ਤੋਂ ਬਾਅਦ ਜਾਣੀ ਉਹਨਾਂ ਨੇ ਅੱਧੀ ਰਾਤ ਨੂੰ ਹੀ ਉਹ ਕਹਿੰਦੇ ਅਸੀਂ ਅਨੰਦਪੁਰ ਸਾਹਿਬ ਦੇ ਚਾਲੇ ਪਾ ਲਏ। ਕਹਿੰਦੇ ਕੋਈ ਹਨੇਰੀ ਨਹੀਂ ਸੀ, ਕੋਈ ਤੂਫਾਨ ਨਹੀਂ ਸੀ ਰਸਤੇ ਦੇ ਵਿੱਚ। ਕਹਿੰਦੇ ਅਚਾਨਕ ਹੀ ਨਾ ਜਦੋਂ ਉਹ ਪਿੰਡ ਤੋਂ ਬਾਹਰ ਨਿਕਲੇ, ਕਹਿੰਦੇ ਮਤਲਬ ਕਿ ਕੋਈ ਪੇੜ ਦਾ ਜਿਹੜਾ ਦਰਖਤ ਦਾ ਟਾਹਣਾ ਸੀ ਉਹ ਟੁੱਟ ਕੇ ਨਾ ਉਹਨਾਂ ਦੀ ਗੱਡੀ ਦੇ ਮੂਹਰੇ ਡਿੱਗ ਪਿਆ, ਲੇਕਿਨ ਬਚਾਅ ਹੋ ਗਿਆ ਉਹਨਾਂ ਦਾ। ਕਹਿੰਦੇ ਉਸ ਤੋਂ ਬਾਅਦ ਮੈਂ ਜਾਪ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਾਪ ਸਾਹਿਬ ਦਾ ਪਾਠ ਅਨੰਦਪੁਰ ਸਾਹਿਬ ਤੱਕ, ਕਹਿੰਦੇ ਜਾਪ ਸਾਹਿਬ ਦਾ ਪਾਠ ਸਮਾਪਤੀ ਹੁੰਦੀ ਨਾਲ ਦੀ ਨਾਲ ਸ਼ੁਰੂ, ਸਮਾਪਤੀ ਹੋਣੀ ਨਾਲ ਦੀ ਨਾਲ ਸ਼ੁਰੂ, ਕਹਿੰਦੇ ਇਦਾਂ ਕਰਕੇ ਅਸੀਂ ਅਨੰਦਪੁਰ ਸਾਹਿਬ ਪਹੁੰਚ ਗਏ। ਕਹਿੰਦੇ ਉੱਥੇ ਜਾ ਕੇ ਇਸ਼ਨਾਨ ਕੀਤਾ, ਗੁਰੂ ਸਾਹਿਬ ਦਰਸ਼ਨ ਕੀਤੇ ਉਹਨਾਂ ਨੇ। ਕਹਿੰਦੇ ਉਦੋਂ ਬਾਅਦ ਉਸੇ ਦਿਨ ਹੀ ਉੱਥੇ ਅੰਮ੍ਰਿਤਪਾਨ ਹੋਣਾ ਸੀ। ਕਹਿੰਦਾ ਉਹਨਾਂ ਦੇ ਪੂਰੇ ਪਰਿਵਾਰ ਨੂੰ ਅੰਮ੍ਰਿਤਪਾਨ ਕਰਵਾਇਆ, ਮਾਫੀ ਮੰਗੀ ਉਹਨਾਂ ਨੇ, ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ ਆਪਦੀ ਗਲਤੀ ਮੰਨੀ ਤੇ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਗੁਰੂ ਸਾਹਿਬ ਜੀ, ਅੱਜ ਤੋਂ ਬਾਅਦ ਅਸੀਂ ਜਿਹੜੇ ਚਿਰਾਗ ਲਾਉਣੇ ਬੰਦ ਕਰ ਰਹੇ ਹਾਂ ਤੇ ਵੀ ਤੁਸੀਂ ਕਿਰਪਾ ਕਰਿਓ ਵੀ ਤੁਸੀਂ ਹੀ ਸਭ ਕੁਝ ਹੁਣ ਠੀਕ ਕਰਨਾ। ਜਦੋਂ ਆਪਾਂ ਇੱਕ ਭਰੋਸੇ ਦੇ ਨਾਲ ਪਰਮਾਤਮਾ ਤੇ ਰੱਖ ਕੇ ਵਿਸ਼ਵਾਸ ਅਰਦਾਸ ਕਰਦੇ ਆ ਨਾ, ਤਾਂ ਹਮੇਸ਼ਾ ਗੁਰੂ ਸਾਹਿਬ ਸਾਡੀ ਸੁਣਦੇ ਨੇ। ਬਸ ਇਹ ਆਪਾਂ ਹੀ ਗਲਤੀ ਕਰਦੇ ਆ, ਆਪਾਂ ਹੀ ਬੇਵਕੂਫੀਆਂ ਕਰਦੇ ਆ ਕਿ ਆਪਾਂ ਉਹਨਾਂ ਤੇ ਵਿਸ਼ਵਾਸ ਨਹੀਂ ਕਰ ਪਾਉਂਦੇ, ਆਪਾਂ ਆਪਣਾ ਰਸਤਾ ਭਟਕ ਜਾਂਦੇ ਆ। ਸਾਨੂੰ ਇਹ ਲੱਗਣ ਲੱਗ ਜਾਂਦਾ ਵੀ ਕੋਈ ਐਦਾਂ ਦੀ ਚੀਜ਼ ਹੋਵੇ ਜਿਹੜੀ ਇੱਕਦਮ ਹੋਵੇ ਤੇ ਸਾਡੇ ਸਾਰੇ ਮੁਸ਼ਕਲਾਂ ਦੇ ਹੱਲ ਹੋ ਜਾਣ। ਤੇ ਜਦੋਂ ਆਪਾਂ ਇਦਾਂ ਦੀ ਚੀਜ਼ ਕਰਦੇ ਆ ਨਾ, ਫਿਰ ਅਸੀਂ ਪਰਮਾਤਮਾ ਤੋਂ ਬਹੁਤ ਦੂਰ ਹੋ ਜਾਂਦੇ ਆ, ਗੁਰੂ ਸਾਹਿਬ ਤੋਂ ਬਹੁਤ ਦੂਰ ਹੋ ਜਾਂਦੇ ਆ ਆਪਾਂ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਹੜੀ ਉਹ ਬੇਟੀ ਹੈ ਹੁਣ ਵੀ ਆਪਣੇ ਸਹੁਰੇ ਘਰ ਹੱਸੀ ਖੁਸ਼ੀ ਵਸਦੀ ਰਸਦੀ ਹੈ, ਤਿੰਨ ਬੱਚੇ ਨੇ ਉਸ ਬੇਟੀ ਦੇ। ਸੋ ਇਦਾਂ ਦੀਆਂ ਜਿਹੜੀਆਂ ਹੱਡ ਬੀਤੀਆਂ ਹੁੰਦੀਆਂ ਨਾ, ਇਹ ਆਪਾਂ ਨੂੰ ਇੱਕ ਸਿੱਧਾ ਰਾਹ ਦੇਣ ਦੇ ਵਿੱਚ ਵੀ ਮਦਦ ਕਰਦੀਆਂ ਨੇ। ਸੋ ਤੁਸੀਂ ਵੀ ਪਰਮਾਤਮਾ ਤੇ ਯਕੀਨ ਮੰਨ ਕੇ, ਵਿਸ਼ਵਾਸ ਕਰਕੇ, ਭਰੋਸਾ ਕਰਕੇ ਦੇਖੋ, ਗੁਰੂ ਸਾਹਿਬ ਦੇ ਅੱਗੇ ਸੱਚੇ ਮਨ ਤੋਂ ਅਰਦਾਸ ਕਰਕੇ ਦੇਖੋ, ਗੁਰੂ ਸਾਹਿਬ ਅੱਜ ਨਹੀਂ ਕੱਲ, ਕੱਲ ਨਹੀਂ, ਜਿਸ ਦਿਨ ਤੁਹਾਡੀ ਭਾਵਨਾ ਪੱਕੀ ਹੋ ਗਈ ਨਾ, ਤੁਹਾਡਾ ਵਿਸ਼ਵਾਸ ਪੱਕਾ ਹੋ ਗਿਆ, ਜਿਸ ਦਿਨ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰ ਦਿੱਤੀ ਵੀ ਗੁਰੂ ਸਾਹਿਬ ਜੀ ਮੈਂ ਤਾਂ ਤੁਹਾਡੇ ਅੱਗੇ ਹੀ ਝੁਕਣਾ ਹੈ, ਤੁਹਾਡੇ ਤੋਂ ਹੀ ਮੰਗਣਾ, ਮੇਰੇ ਲਈ ਸਭ ਕੁਝ ਤੁਸੀਂ ਹੋ ਤੇ ਤੁਸੀਂ ਹੀ ਸਭ ਕੁਝ ਠੀਕ ਕਰਨਾ ਹੈ, ਜਦੋਂ ਕਰੋਗੇ ਤੁਸੀਂ ਕਰੋਗੇ, ਜੋ ਕਰੋਗੇ ਮੇਰੇ ਲਈ ਚੰਗਾ ਹੀ ਕਰੋਗੇ। ਤੇ ਇਹ ਵਿਸ਼ਵਾਸ ਰੱਖ ਕੇ ਜਦੋਂ ਆਪਾਂ ਪਾਠ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਤਾਂ ਪਰਮਾਤਮਾ ਕਦੇ ਵੀ ਸਾਡੀਆਂ ਜਿਹੜੀਆਂ ਝੋਲੀਆਂ ਉਹ ਖਾਲੀ ਨਹੀਂ ਰੱਖਦੇ, ਹਮੇਸ਼ਾ ਸਾਨੂੰ ਖੁਸ਼ੀਆਂ ਬਖਸ਼ਦੇ ਨੇ। ਬਸ ਤੁਸੀਂ ਵੀ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਪੱਕੀ ਭਾਵਨਾ ਦੇ ਨਾਲ ਪਰਮਾਤਮਾ ਦੇ ਚਰਨੀ ਲੱਗਣਾ, ਵਿਸ਼ਵਾਸ ਰੱਖਣਾ ਹੈ ਤੇ ਨਾਲ ਨਾਲ ਜੋ ਗੁਰੂ ਸਾਹਿਬ ਨੇ gurbani ਦੇ ਵਿੱਚ ਕਿਹਾ ਉਹਨਾਂ ਚੀਜ਼ਾਂ ਨੂੰ ਮੰਨਣਾ ਜ਼ਰੂਰ ਹੈ। ਪਰਮਾਤਮਾ ਨੇ ਅਗਰ ਕਿਹਾ ਵੀ ਤੂੰ ਬੇਈਮਾਨੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਵੱਲ ਮਾੜੀ ਨਿਗਾਹ ਨਹੀਂ ਤੱਕਣਾ, ਕਿਸੇ ਨਾਲ ਈਰਖਾ ਨਹੀਂ ਰੱਖਣਾ, ਕਿਸੇ ਦਾ ਹੱਕ ਨਹੀਂ ਦੱਬਣਾ, ਤਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਤੇ ਅਮਲ ਕਰਨਾ ਹੈ। ਜੇ ਅਸੀਂ ਇਹ ਚਾਹੁੰਦੇ ਹਾਂ ਵੀ ਅਰਦਾਸ ਸਾਡੀ ਗੁਰੂ ਸਾਹਿਬ ਜ਼ਰੂਰ ਸੁਣਨ ਤੇ ਅਸੀਂ ਪਰਮਾਤਮਾ ਦੇ ਹੋਰ ਨੇੜੇ ਹੋਈਏ ਨਾ, ਤਾਂ ਇਹਨਾਂ ਚੀਜ਼ਾਂ ਨੂੰ ਮੰਨਣਾ ਹੈ, ਆਪਦੀ ਜ਼ਿੰਦਗੀ 'ਚ ਧਾਰਨ ਕਰਨਾ ਹੈ, ਇੱਕ ਸੋਹਣਾ ਜੀਵਨ, ਸੁੱਚਾ ਜੀਵਨ ਬਤੀਤ ਕਰਨਾ ਹੈ, ਠੀਕ ਆ, ਇਮਾਨਦਾਰ ਜੀਵਨ ਬਤੀਤ ਕਰਨਾ ਹੈ ਤੇ ਨਾਲ ਨਾਲ ਆਪਾਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਹੈ। ਗੁਰੂ ਸਾਹਿਬ ਦੀ ਹਰ ਗੱਲ ਆਪਾਂ ਸਿਰ ਮੱਥੇ ਮੰਨਣੀ ਆ। ਅਗਰ ਔਖਾ ਟਾਈਮ ਹੈ ਨਾ, ਤਾਂ ਉਦੋਂ ਵੀ ਆਪਾਂ ਖੁਸ਼ ਹੋ ਕੇ ਪਰਮਾਤਮਾ ਦੀ ਰਜ਼ਾ ਨੂੰ ਮੰਨਣਾ ਵੀ ਗੁਰੂ ਸਾਹਿਬ ਜੋ ਕਰ ਰਿਹਾ ਸਹੀ ਕਰ ਰਿਹਾ, ਸਭ ਕੁਝ ਚੰਗਾ ਕਰ ਰਿਹਾ। ਅਗਰ ਇਸ ਸੋਚ ਨਾਲ ਆਪਾਂ ਗੁਰੂ ਸਾਹਿਬ ਨੂੰ ਧਿਆਵਾਂਗੇ ਨਾ, ਤਾਂ ਇਹ ਹੋ ਹੀ ਨਹੀਂ ਸਕਦਾ ਕਿ ਪ੍ਰਮਾਤਮਾ ਸਾਡੀ ਕਦੇ ਅਰਦਾਸ ਨਾ ਸੁਣਨ। ਸੋ ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।